ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਉਬਲੇ ਹੋਏ ਆਲੂ ਦੇ ਜਿਹੜੇ ਟੇਸਟੀ ਜਿਹੇ ਪਕੌੜੇ ਬਣਾ ਕੇ ਤਿਆਰ ਕਰਨ ਲੱਗੇ ਬਿਲਕੁਲ ਸੌਖੇ ਤਰੀਕੇ ਦੇ ਨਾਲ। ਇਹਦੇ ਵਾਸਤੇ ਆਪਾਂ ਪੌਣੀ ਕੁ ਕੌਲੀ ਬੇਸਣ ਦੀ ਲੈ ਲਈ, ਛੋਟੀ ਜਿਹੀ ਕੌਲੀ ਆਪਣੀ, ਤੇ ਪੌਣੀ ਕੁ ਭਰੀ ਨਹੀਂ ਮੈਂ, ਥੋੜੀ ਹਲਕੀ ਕੌਲੀ ਜਿਹੜੀ ਬੇਸਣ ਦੀ ਲੈ ਲਈ ਆ। ਇਹਦੇ ਵਿੱਚ ਆਪਾਂ ਪਾਤੀ ਹੈ ਨਮਕ ਮਿਰਚ ਜਿਹੜਾ ਕੁੱਟਿਆ ਆ ਇਕੱਠਾ ਹੀ, ਉਹ ਪਾ ਦਿੱਤਾ ਹੈ ਆਪਾਂ। ਹਰੀ ਮਿਰਚ ਕੁੱਟੀ ਉਹ, ਹਲਦੀ ਪਾਤੀ ਆ ਚੁਟਕੀ ਕੁ ਥੋੜੀ ਜਿਹੀ। ਤੇ ਬਹੁਤ ਹੀ ਟੇਸਟੀ ਜਿਹੜੇ ਇਹ ਉਬਲੇ ਆਲੂ ਦੇ ਪਕੌੜੇ ਬਣ ਕੇ ਤਿਆਰ ਹੁੰਦੇ ਆ। ਤੇ ਆਲੂ ਬੜਾ ਕਹਿ ਲਓ, ਕੁਛ ਕਹਿ ਲਓ, ਇਹ ਆਪਾਂ ਥੋੜ੍ਹਾ ਜਿਹਾ ਜੀਰਾ ਪਾਤਾ, ਥੋੜ੍ਹੀ ਜਿਹੀ ਅਜਵਾਇਣ ਪਾ ਦਿੰਨੇ ਆ। ਅਜਵਾਇਣ ਆਪਾਂ ਨੂੰ ਹਰ ਇੱਕ ਜਦੋਂ ਆਪਾਂ ਚੀਜ਼ ਇੱਦਾਂ ਕੋਈ ਤਲ ਕੇ ਬਣਾਉਣੇ ਪਾ ਲੈਣੀ ਚਾਹੀਦੀ, ਹਾਜ਼ਮੇ ਵਾਸਤੇ ਵਧੀਆ ਹੁੰਦੀ ਇਹ। ਤੇ ਪਹਿਲਾਂ ਆਪਾਂ ਇਦਾਂ ਹੀ ਇਹਨੂੰ ਮਿਕਸ ਕਰਦੇ ਆ, ਫਿਰ ਆਪਾਂ ਪਾਣੀ ਪਾ ਕੇ ਅੱਗੇ ਆਪਾਂ ਜਦੋਂ ਵੀ ਬੇਸਣ ਨੂੰ ਘੋਲਦੇ ਆ, ਪਤਲਾ ਘੋਲਦੇ ਆ। ਅੱਜ ਆਪਾਂ ਜਿਹੜਾ ਬੇਸਣ ਪਤਲਾ ਨਹੀਂ ਘੋਲਣਾ ਤੇ ਥੋੜਾ ਪਾਣੀ ਪਾਉਣਾ ਆ ਤੇ ਥੋੜਾ ਸਖਤ ਬੇਸਣ ਨੂੰ ਰੱਖਣਾ ਆਪਾਂ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਬਹੁਤ ਹੀ ਟੇਸਟੀ ਆਲੂ ਬੜਾ ਜਿਹੜਾ ਬਣ ਕੇ ਇਹ ਤਿਆਰ ਹੁੰਦਾ ਬਿਲਕੁਲ ਆਸਾਨ ਤਰੀਕੇ ਦੇ ਨਾਲ। ਆਲੂ ਜਿਹੜੇ ਆ ਥੋੜੇ ਜਿਹੇ 90% ਪਕਾਉਣੇ ਚਾਹੀਦੇ ਜਦੋਂ ਆਪਾਂ ਉਬਾਲਦੇ ਆ, ਜ਼ਿਆਦਾ ਨਹੀਂ ਪਕਾਉਣੇ ਚਾਹੀਦੇ। ਰਲਾ ਲਿਆ ਸੀ ਬੇਸਣ, ਕਾਲੀ ਮਿਰਚ ਪਾ ਦਿੱਤੀ ਆ ਤੇ ਥੋੜਾ ਜਿਹਾ 2 ਚਮਚੇ ਪਾਣੀ ਦੇ ਆਪਾਂ ਹੋਰ ਪਾਏ ਆ, ਜ਼ਿਆਦਾ ਨਹੀਂ ਪਾਉਣਾ। ਦੇਖ ਸਕਦੇ ਤੁਸੀਂ, ਆਪਾਂ ਪਤਲਾ ਨਹੀਂ ਬੇਸਣ ਨੂੰ ਬਹੁਤਾ ਕਰਨਾ ਹੈਗਾ। ਤੇ 2 ਚਮਚੇ ਆਪਾਂ ਬੇਸਣ ਪਾਣੀ ਦੇ ਸੌਰੀ ਹੋਰ ਪਾ ਕੇ ਤੇ ਰਲਾਏ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਣੇ ਆ ਹਰਾ ਧਨੀਆ, ਉਹਨੂੰ ਪਾ ਕੇ ਵੀ ਆਪਾਂ ਮਿਕਸ ਕਰ ਲੈਣਾ ਆ। ਤੇ ਫਿਰ ਆਪਾਂ ਅਗਲਾ ਕੰਮ ਕਰਦੇ ਆ ਜੀ। ਤੇ ਵੀਡੀਓ ਤੁਹਾਨੂੰ ਪਤਾ ਹੀ ਅਸੀਂ ਜਿਹੜੀ ਆਸਾਨ ਤਰੀਕੇ ਨਾਲ ਬਣਾਈ ਦੀ ਆ, ਵੀਡੀਓ ਛੋਟੀ ਰੱਖਣ ਦੀ ਕੋਸ਼ਿਸ਼ ਕਰਦੀ ਹੁੰਨੀ ਮੈਂ। ਮੇਰੀ ਰੈਸਪੀ ਚੰਗੀ ਲੱਗਦੀ ਹੁੰਦੀ ਤਾਂ ਮੈਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ, ਬਹੁਤ ਮਿਹਨਤ ਕਰਦੀ ਆ ਮੈਂ। ਤੇ ਦੇਖੋ ਆਲੂ ਜਿਹੜੇ ਆਪਾਂ ਉਬਾਲੇ ਉਹ ਆ, ਪੂਰੇ ਨਹੀਂ ਉਬਾਲੇ, ਥੋੜੇ 90% ਆਪਾਂ ਪਕਾਏ ਆ, ਥੋੜੇ ਜਿਹੇ ਕੱਚੇ ਰੱਖਣੇ ਆਪਾਂ, ਤੇ ਨਹੀਂ ਤਾਂ ਫਿਰ ਆਲੂ ਜਿਹੜੇ ਖੁਰ ਜਾਂਦੇ ਆ। ਤੇ ਦੋ ਦੋ ਪੀਸ ਆਪਾਂ ਇਹਦੇ ਕਰ ਲਏ ਆਲੂਆਂ ਦੇ, 4 ਆਲੂ ਸੀ, 8 ਪੀਸ ਆਪਾਂ ਇਹਦੇ ਕਰ ਲਏ ਆ। ਠੀਕ ਆ ਜੀ, ਬਿਲਕੁਲ ਸੌਖਾ ਤਰੀਕਾ ਆ। ਤੇਲ ਆਪਾਂ ਗਰਮ ਰੱਖਿਆ ਆ ਤੇ ਜੇ ਤਾਂ ਆਪਾਂ ਹੱਥ ਦੇ ਨਾਲ ਹੀ ਆਲੂ ਚੱਕ ਕੇ ਪਾਵਾਂਗੇ ਤਾਂ ਨਾਲ ਬਿਲਕੁਲ ਐਕਸਟਰਾ ਬੇਸਣ ਨਹੀਂ ਲੱਗੂਗਾ। ਮੈਂ ਚਮਚ ਨਾਲ ਪਾਉਣ ਲੱਗੀ, ਥੋੜਾ ਜਿਹਾ ਵਾਧੂ ਬੇਸਣ ਜਿਹੜਾ ਚੱਲ ਜਾਂਦਾ ਇਹਦੇ ਨਾਲ। ਤੇ ਇਦਾਂ ਚੰਗੀ ਤਰ੍ਹਾਂ ਇਹਨੂੰ ਡਿਪ ਕਰਦੇ ਆਪਾਂ ਬੇਸਣ ਦੇ ਵਿੱਚ ਤੇ ਸਾਰੇ ਆਲੂ ਜਿਹੜੇ 8 ਪੀਸ ਆਪਣੇ ਸਾਰੇ ਹੀ ਆਪਾਂ ਇੱਦਾਂ ਪਾ ਦੇਣੇ ਆ। ਬੜੇ ਹੀ ਟੇਸਟੀ ਇਹ, ਬਹੁਤ ਹੀ ਟੇਸਟੀ ਆਲੂ ਬੜਾ ਬਣ ਕੇ ਜਿਹੜਾ ਤਿਆਰ ਹੋ ਜਾਂਦਾ, ਬਿਲਕੁਲ ਸੌਖਾ ਤਰੀਕਾ ਆ। ਤੇ ਮਤਲਬ ਫਟਾਫਟ ਆਪਾਂ ਇਹਨੂੰ ਬਣਾ ਕੇ ਖਾ ਸਕਦੇ ਆ, ਕਿਉਂਕਿ ਆਲੂ ਆਪਣੇ ਪਹਿਲਾਂ ਹੀ ਉਬਲੇ ਹੁੰਦੇ, ਪੱਕੇ ਹੁੰਦੇ ਆ ਤੇ ਬੇਸਣ ਦੀ ਜ਼ਿਆਦਾ ਮੋਟੀ ਪਰਤ ਨਹੀਂ ਇਹਨਾਂ ਤੇ ਚੜ੍ਹਦੀ। ਜਦੋਂ ਉਬਲੇ ਆਲੂ ਹੁੰਦੇ ਨਾ, ਜ਼ਿਆਦਾ ਮੋਟਾ ਨਹੀਂ ਬੇਸਣ ਲੱਗਦਾ ਇਹਨਾਂ ਨੂੰ।
ਮਤਲਬ ਜ਼ਿਆਦਾ ਮੋਟੀ ਪਰਤ ਨਹੀਂ ਇਹਨਾਂ ਤੇ ਆਂਦੀ। ਤੇ ਇਸੇ ਤਰ੍ਹਾਂ ਆਪਾਂ ਸਾਰੇ ਪੀਸ ਜਿਹੜੇ ਪਾ ਦੇਣੇ ਆ। ਤੇ ਵੀਡੀਓ ਮੇਰੀ ਚੰਗੀ ਲੱਗੀ ਤਾਂ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ, ਸਪੋਰਟ ਜ਼ਰੂਰ ਕਰੋ। ਬੜੀ ਮਿਹਨਤ ਕਰਦੀ ਆ ਮੈਂ, ਜਦੋਂ ਵੀ ਕੋਈ ਵੀ ਵੀਡੀਓ ਤਿਆਰ ਕਰਦੀ ਆ, ਬਹੁਤ ਮਿਹਨਤ ਕਰਦੀ ਆ ਤੇ ਬੜੇ ਸਾਫ਼ ਸੁਥਰੇ ਢੰਗ ਦੇ ਨਾਲ ਮੈਂ ਹਰ ਇੱਕ ਰੈਸਪੀ ਤਿਆਰ ਕਰਦੀ ਆ। ਤੇ ਅੱਠੇ ਪੀਸ ਆਪਾਂ ਪਾ ਦਿੱਤੇ ਸੀ ਤੇ ਹੁਣ ਆਪਾਂ ਗਰਮ ਤੇਲ ਇਹਨਾਂ ਦੇ ਉੱਤੇ ਇੱਦਾਂ ਪਾ ਦਿੰਨੇ ਆ, ਕਿਉਂਕਿ ਮੈਂ ਸਾਰੇ ਪੀਸ ਇੱਕੋ ਵਾਰੀ ਪਾ ਦਿੱਤੇ ਆ ਤੇ ਜਿੱਦਾਂ ਇਹਨਾਂ ਉੱਤੇ ਗਰਮ ਤੇਲ ਪਈ ਜਾਣਾ ਨਹੀਂ, ਕੱਲੇ ਕੱਲੇ ਹੋ ਜਾਣਾ ਸਾਰੇ ਪੀਸਾਂ ਨੇ। ਤੇ ਜੇ ਆਪਾਂ ਹੱਥ ਨਾਲ ਚੱਕ ਕੇ ਪਾਉਂਦੇ ਤਾਂ ਵਾਧੂ ਜਿਹੜਾ ਬੇਸਣ ਲੱਗਿਆ ਬਿਲਕੁਲ ਨਹੀਂ ਲੱਗਣਾ ਸੀ, ਤੇ ਪਰ ਆਪਾਂ ਚਮਚ ਨਾਲ ਪਾਏ, ਥੋੜਾ ਥੋੜਾ ਵਾਧੂ ਬੇਸਣ ਇਹਨਾਂ ਦੇ ਨਾਲ ਲੱਗ ਗਿਆ ਆ। ਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ, ਉਬਲੇ ਆਲੂ ਦੇ ਜਿਹੜੇ ਆਲੂ ਬੜਾ ਆ, ਆਲੂ ਪਕੌੜਾ ਕਹਿ ਲਓ ਤੁਸੀਂ, ਆਲੂ ਬੜਾ ਕਹਿ ਲਓ, ਤੇ ਬਹੁਤ ਹੀ ਟੇਸਟੀ ਬਣਦਾ ਆ ਇਹ। ਤੇ ਦੇਖੋ ਜੀ, ਜਿਨ੍ਹਾਂ ਦੇ ਉੱਤੇ ਗਰਮ ਤੇਲ ਆਪਾਂ ਪਾਈ ਜਾਂਦੇ, ਉਹ ਕੱਲੇ ਕੱਲੇ ਹੋਈ ਜਾਂਦੇ ਆ। ਤੇ ਪਹਿਲਾਂ ਕਿਉਂਕਿ ਕੜਾਹੀ ਦੇ ਵਿੱਚ ਮੈਂ ਸਾਰੇ ਪੀਸ ਪਾ ਦਿੱਤੇ ਆ ਤੇ ਆਰਾਮ ਨਾਲ ਹੀ ਬਣ ਜਾਣੇ ਆ, ਕੋਈ ਜ਼ਿਆਦਾ ਨਹੀਂ ਇਹਦੇ ਵਿੱਚ ਹੈਗਾ। ਤੇ ਦੇਖੋ ਸਾਰੇ ਪੀਸ ਕੱਲੇ ਕੱਲੇ ਹੋ ਗਏ ਆ, ਪਲਟ ਦਿੱਤੇ ਆਪਾਂ ਸਾਰੇ ਪੀਸ ਇੱਕ ਵਾਰੀ ਜਿਹੜੇ ਆ। ਤੇ ਹੁਣ ਆਪਾਂ ਸੇਕ ਲੱਗ ਗਿਆ ਇਹਨਾਂ ਨੂੰ, ਤੇ ਹੁਣ ਆਪਾਂ ਇਹਨਾਂ ਦਾ ਦੂਜਾ ਪਾਸਾ ਕਰ ਦਿੰਨੇ ਆ। ਪਹਿਲਾਂ ਆਪਾਂ ਗਰਮ ਤੇਲ ਪਾ ਪਾ ਕੇ ਨਾ ਕੱਲੇ ਕੱਲੇ ਕਰ ਦਿੱਤੇ ਸੀ, ਤੇ ਹੁਣ ਆਪਾਂ ਇਹਨਾਂ ਦੇ ਜਿਹੜੇ ਆ ਪਾਸੇ ਪਲਟ ਦਿੰਨੇ ਆ ਤੇ ਬੜੀ ਛੇਤੀ ਬਣ ਕੇ ਤਿਆਰ ਹੋ ਜਾਣੇ ਆ। ਵੀਡੀਓ ਮੇਰੀ ਚੰਗੀ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਤੇ ਸਪੋਰਟ ਕਰ ਦਿਓ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਨਵੇਂ ਵਿਊਅਰ ਜਿਹੜੇ ਜੁੜਦੇ ਆ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਤੇ ਦੇਖੋ ਸਾਰੇ ਆਪਾਂ ਜਿਹੜੇ ਇਸ ਤਰ੍ਹਾਂ ਪਲਟ ਦਿੱਤੇ ਆ, ਬਸ ਇੱਕ ਵਾਰੀ ਪਹਿਲਾਂ ਇੱਕ ਪਾਸੇ ਸੇਕ ਲੱਗ ਗਿਆ, ਫਿਰ ਪਲਟ ਤੇ ਦੂਏ ਪਾਸੇ ਲੱਗ ਗਿਆ, ਤੇ ਫਿਰ ਆਪਾਂ ਇਹਨਾਂ ਨੂੰ ਕੱਢ ਲੈਣਾ, ਕਿਉਂਕਿ ਬੇਸਣ ਦੀ ਵੀ ਪਤਲੀ ਪਰਤ ਆ ਤੇ ਆਲੂ ਵੀ ਆਪਣੇ ਪੱਕੇ ਹੋ ਆ, ਤੇ ਜ਼ਿਆਦਾ ਟਾਈਮ ਨਹੀਂ ਇਹਨਾਂ ਨੂੰ ਲੱਗਦਾ। ਦੇਖੋ ਸਾਰੇ ਜਿਹੜੇ ਆਲੂ ਬੜਾ ਆਪਣਾ ਬਣ ਕੇ ਇਹ ਤਿਆਰ ਹੋ ਗਿਆ ਆ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਜਾਲੀ ਦੇ ਵਿੱਚ ਕੱਢ ਲੈਂਦੇ, ਐਕਸਟਰਾ ਤੇਲ ਜਿਹੜਾ ਵਾਧੂ ਹੋਊਗਾ ਨਿਕਲ ਜਾਊਗਾ ਉਹ, ਤੇ ਫਿਰ ਆਪਾਂ ਟਿਸ਼ੂ ਤੇ ਰੱਖ ਲੈਣੇ। ਬਹੁਤ ਹੀ ਵਧੀਆ ਆਪਣੇ ਆਲੂ ਬੜੇ ਬਣ ਕੇ ਤਿਆਰ ਹੋ ਗਏ ਆ। ਬਣਾਓ, ਖਾਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੇ ਦੇਖੋ ਆਪਾਂ ਸਾਰੇ ਪੀਸ, ਆਪਾਂ ਅੱਠੇ ਪੀਸ ਜਿਹੜੇ ਇੱਦਾਂ ਪਹਿਲਾਂ ਕੱਢ ਲੈਂਦੇ ਆ। ਬਹੁਤ ਟੇਸਟੀ ਬਣਦੇ, ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ ਜੀ। ਬਣਦੇ ਵੀ ਬੜੀ ਛੇਤੀ ਤੇ ਬਣਦੇ ਬਹੁਤ ਟੇਸਟੀ ਹੈ ਇਹ। ਤੇ ਹੁਣ ਟਿਸ਼ੂ ਦੇ ਉੱਤੇ ਇੱਕ ਤੇ ਆਪਾਂ ਕੱਢ ਲੈਂਦੇ ਆ। ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਸਪੋਰਟ ਕਰੋ ਮੇਰੇ ਚੈਨਲ ਨੂੰ। ਤੇ ਲਓ ਜੀ, ਟਿਸ਼ੂ ਦੇ ਉੱਤੇ ਆਪਾਂ ਕੱਢ ਲਏ ਆ। ਦੇਖੋ ਕਿੰਨੇ ਸੋਹਣੇ ਦੇਖਣ ਨੂੰ ਲੱਗਦੇ ਆ ਇਹ, ਇੰਨੇ ਟੇਸਟੀ ਇਹ ਖਾਣ ਨੂੰ ਆ। ਲਓ ਜੀ, ਇਹਨਾਂ ਦੇ ਉੱਤੇ ਫਿਰ ਆਪਾਂ ਥੋੜ੍ਹੇ ਜਿਹੇ ਜਿਹੜਾ ਕਾਲੀ ਮਿਰਚ, ਚਾਟ ਮਸਾਲਾ ਪਾ ਦਿੰਨੇ ਆ ਤਾਂ ਕਿ ਹੋਰ ਟੇਸਟ ਇਹਦਾ ਵਧੀਆ ਹੋ ਜਾਊਗਾ। ਤੇ ਰਹਿਣੇ ਤਾਂ ਥੋੜੇ ਜਿਹੇ ਵਿੱਚੋਂ ਇਹ ਥੋੜੇ ਜਿਹੇ ਫਿੱਕੇ ਰਹਿਣੇ ਆ। ਲਓ ਜੀ, ਆਲੂ ਬੜਾ ਆਪਣਾ ਬਣ ਕੇ ਤਿਆਰ ਹੋ ਗਿਆ। ਬਣਾਓ, ਖਾਓ ਤੇ ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਲਾਗਿਓ ਕਰਕੇ ਦਿਖਾਤੇ, ਦੇਖੋ ਦੇਖਣ ਨੂੰ ਕਿੰਨੇ ਸੋਹਣੇ ਲੱਗਦੇ ਆ, ਇੰਨੇ ਟੇਸਟੀ ਖਾਣ ਨੂੰ ਆ ਇਹ। ਸੌਫਟ ਨਰਮ ਜਿਹੜੇ ਆਲੂ ਬੜਾ ਬਣ ਕੇ ਤਿਆਰ ਹੋ ਗਿਆ।